कस्टमर आ गए इधर सारे।
ਆ ਚੈੱਕ ਕਰੋ ਜੀ, ਪਿਓਰ ਜਾਮ, ਸਾਰਾ ਡਿਜੀਟਲ ਕੰਮ, ਬੈਕ ਸਾਰੀ ਡਿਜੀਟਲ ਹੈ।
हाँ जी
ਆ ਲਓ, ਇਹ ਸੂਟ ਕਰਤੇ ਵੀਰ ਜੀ ਗਿਆਰਾਂ ਸੌ ਵਾਲਾ ਸੂਟ ਇੱਕ ਨਾ ਇੱਕ ਫ੍ਰੀ ਸਾਢੇ ਪੰਜ ਸੌ ਦਾ।
हाँ जी। मैम रेट कैसे लगे वैसे यहाँ के? ਰੇਟ ਕਿੱਦਾਂ ਦੇ ਲੱਗੇ ਤੁਹਾਨੂੰ ਜੀ? ਵੀਰੇ ਕਿੱਦਾਂ ਦੇ ਰੇਟ? ਇੱਕ ਨੰਬਰ ਵੀਰੇ।
ਬਾਜ਼ਾਰ ਸੱਤ ਸੌ ਦਾ ਇੱਕ ਮਿਲਦਾ ਜੀ, ਇੱਕ ਨਾ ਇੱਕ ਫ੍ਰੀ ਕਰਤਾ ਸਾਢੇ ਤਿੰਨ ਸੌ ਰੁਪਏ ਦਾ ਸੂਟ।
हाँ जी, मतलब तो गाइस आज की जो वीडियो रही ना काफी ज्यादा स्पेशल, क्योंकि आज की वीडियो में स्पेशल पहुंच चुकी है आपकी favourite shop S K Textile Morinda.
ਅੱਜ ਦੀ ਵੀਡੀਓ ਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਣੀ ਆ, ਬਹੁਤ ਵੱਡੇ ਵੱਡੇ ਫਾਇਦੇ ਹੋਣੇ। ਵੈਰਾਈਟੀ ਚੈੱਕ ਕਰਾਓ, ਸਾਰੀ ਨਿਗਾਹ ਕਰਾਉਂਗਾ ਵੀਡੀਓ ਦੇ ਵਿੱਚ। ਭਾਵੇਂ ਤੁਸੀਂ ਲਖਨਊ ਲੈਣਾ, ਬਰੇਲੀ ਲੈਣਾ, ਕੁਝ ਵੀ ਲੈਣਾ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲੇਗੀ,
सर एक मिनट एक मिनट, हमें ना सिंगल डबल की वैरायटी भी चाहिए,
ਸਭ ਕੁਝ ਮਿਲੇਗਾ ਸਾਰਾ। ਦੇਖੋ ਜਿੰਨੇ ਮਰਜ਼ੀ ਪੀਸ ਲੈ ਜਾਓ ਸਾਰਾ, ਆ ਲਓ, ਸਭ ਕੁਝ ਹੋਏਗਾ ਸਰ।
मतलब जितने मर्जी पीस ले सकते हैं सर, कोरियर वगैरह?
ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਲਓ ਬਸ। ਆ ਲਓ,
हाँ जी, तो ऐसा है ना कि व्हाट्सअप कर लीजिए, प्रॉपर आपको कोरियर वगैरह भी लग जाएंगे।
ਆ ਚੈੱਕ ਕਰਾਓ ਜੀ, ਇਹ ਰਹੇਗੀ ਮਸਲੀਨ ਦੇ ਉੱਤੇ ਬ੍ਰਸ਼ ਪੇਂਟ ਦਾ ਕੰਮ, ਬਹੁਤ ਪਿਆਰੀ ਡਿਜ਼ਾਈਨਿੰਗ ਆ, ਦੁਪੱਟਾ ਬੜਾ ਸ਼ਾਨਦਾਰ ਲਵਾਇਆ ਜੀ ਇਹਦੇ ਚ।
और ये आइटमें हाँ जी ओके,
ਕੁਆਂਟੀਟੀ ਚ ਮਿਲੇਗਾ ਮਾਲ, ਭਾਵੇਂ ਤੁਸੀਂ ਹਜ਼ਾਰਾਂ ਪੀਸ ਲੈ ਜਾਓ। ਆ ਦੇਖੋ ਜੀ ਸਰ, ਫੁੱਲ ਬੜਾ ਫੁੱਲ ਕੁਆਂਟੀਟੀ ਮਿਲੇਗੀ।
मतलब हजार पीस भी मिल जाएंगे इसके।
ਆ ਦੇਖੋ ਜੀ, ਬ੍ਰਸ਼ ਪੇਂਟ ਵਾਲਾ ਦੁਪੱਟਾ, ਕਲਰ ਮਿਲਨੇ ਆ ਚਾਰ।
हाँ जी, ये देखिए चार चार कलर के साथ में।
ਮਾਰਕੀਟ ਸੂਟ ਵੇਚਦਾ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਆਪਾਂ ਨੇ ਸੂਟ ਲਾ ਕੇ ਦੇਣਾ ਇੱਕ ਸੌ ਨੜਿਨਵੇਂ ਰੁਪਏ ਦਾ।
हाँ जी, वन नाइनटी नाइन में ये वाला आइटम।
ਸਰ ਚੈੱਕ ਕਰੋ ਡਿਜ਼ਾਈਨਿੰਗ ਤੇ ਕੁਆਂਟੀਟੀ ਸਰ ਸਭ ਚ ਮਿਲੇਗੀ, ਫੁੱਲ ਬਟਾ ਫੁੱਲ। ਆ ਲਓ,
हाँ जी, और ऐसा है ना कि इसी के सूटों के लिए फुल रश है, आप देख रहे हैं मतलब फुल क्वांटिटी में माल जा रहा है प्रॉपर, और आइटमें मतलब ऑर्डर करते रहें।
ਫੁੱਲ ਕਰਕੇ ਸਰ ਦੇ ਇੱਧਰ ਇਦਾਂ ਹੀ ਆ ਲਓ ਜੀ। ਉਸ ਤੇ ਆ ਚੈੱਕ ਕਰਾਓ ਜੀ,
हाँ जी, ये देखिए,
ਬਰਬਰੀ ਬੇਸ ਤੇ ਡਿਜ਼ਾਈਨਿੰਗ ਤਿਆਰ ਕਰਾਈ ਬਰਬਰੀ ਬੇਸ ਦੇ ਉੱਤੇ।
ये देखिए बर्बरी बेस पे।
ਬਾਟਮ ਰਹੇਗੀ ਕਰੇਪ ਦੀ ਤਿੰਨ ਮੀਟਰ।
हाँ जी,
ਆ ਲਓ, ਦੁਪੱਟਾ ਮਿਲੇਗਾ ਜੀ ਨਾਲ ਤੁਹਾਨੂੰ ਕੱਟ ਵਰਕ ਬਰਬਰੀ ਦਾ।
तो सर कस्टमर वैसे कहाँ कहाँ से आता है आपके पास?
ਸਰ ਕਸਟਮਰ ਬਹੁਤ ਦੂਰੋਂ ਦੂਰੋਂ ਆਉਂਦਾ ਹੈ। ਆ ਲਓ, ਅੱਛਾ
हाँ जी, मतलब लोकल तो है ही, कस्टमर दूर दूर से, मतलब मतलब पटियाला, अम्बाला, खन्ना।
ਆ ਲਓ, ਕਲਰ ਮਿਲਨੇ ਆ ਸਰ ਇਦਾਂ ਦੇ ਚਾਰ ਚਾਰ।
हाँ जी
ਮਾਰਕੀਟ ਸੂਟ ਲੈਣ ਚਲੇ ਜਾਈਏ ਫਿਰ ਨਾ ਸਾਢੇ ਪੰਜ ਸੌ ਰੁਪਏ ਦਾ, ਆਪਾਂ ਨੇ ਲਾ ਕੇ ਦੇਣੇ ਸਾਢੇ ਪੰਜ ਸੌ ਦੇ ਦੋ ਸੂਟ।
हाँ जी, मतलब साढ़े पाँच सौ में दो।
ਦੋ ਸੂਟ ਆ ਦੇਖੋ ਜੀ, ਪੂਰੀ ਮਿਲੇਗੀ ਕੁਆਂਟੀਟੀ।
हाँ जी, तो ये तो ये चेक कीजिए, वैरायटी बहुत शानदार है।
ਆ ਲਓ, ਵੈਰਾਈਟੀ ਚੈੱਕ ਕਰੋ ਜੀ ਕਿੰਨੀ ਸ਼ਾਨਦਾਰ ਆ। ਸਾਢੇ ਪੰਜ ਸੌ ਦਾ ਸੂਟ ਇੱਕ ਨਾ ਇੱਕ ਕਰਤਾ ਫ੍ਰੀ। ਫਟਾਫਟ ਆ ਜਾਓ ਐਸਕੇ ਟੈਕਸਟਾਈਲ ਮੋਰਿੰਡਾ ਤੇ।
और ये ऐसा नहीं कि फटाफट से स्क्रीनशॉट ले लीजिए, ये आइटमें बार बार नहीं मिलेंगी। और ये आज की वीडियो के स्पेशल तोहफे हैं जी ये वाले।
ਅੱਜ ਦੀ ਵੀਡੀਓ 'ਚ ਮੈਂ ਕਿਹਾ ਬੰਬੇ ਫੁੱਟਣਾ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ। ਲਓ, ਆ ਹੈਗਾ ਜੀ ਸੂਟ ਜੋਰਜੱਟ ਦਾ, ਚੈੱਕ ਕਰਾਓ ਜੀ, ਸਾਰੇ ਡਬਲ ਹੈਡ ਦੇ ਕੰਮ, ਬਹੁਤ ਪਿਆਰੀਆਂ ਪਿਆਰੀਆਂ ਡਿਜ਼ਾਈਨਿੰਗ ਆ।
बिल्कुल, ये देखिए जॉर्जेट के ऊपर आर्टिकल। हाँ जी,
ਚੈੱਕ ਕਰੋ ਜੀ, ਆ ਲਓ, ਪੂਰੇ ਫਰੰਟ ਤੇ ਵਰਕ ਚੈੱਕ ਕਰੋ ਜੀ, ਘੇਰੇ ਦੇ ਵਰਕ, ਨੈਕ ਦੇ ਵਰਕ, ਦੁਪੱਟਾ ਮਿਲੇਗਾ ਜੀ ਨਾਲ ਜੋਰਜੱਟ ਦਾ ਵਰਕ ਕੀਤਾ ਹੋਇਆ।
ये चेक कीजिए। हाँ जी, तो वो भी साढ़े चार सौ रुपये सर।
ਸਾਰੇ ਸਾਢੇ ਚਾਰ ਸੌ ਨਹੀਂ ਲੈਣਾ। ਆ ਲਓ, ਸੂਟ ਲਾ ਕੇ ਦੇਣਾ ਸਾਢੇ ਛੇ ਸੌ ਰੁਪਏ ਦੇ ਦੋ।
हाँ जी, मतलब साढ़े छः सौ में दो।
ਸਰ ਤਿੰਨ ਸੌ ਪੱਚੀ ਰੁਪਏ ਦਾ ਸੂਟ, ਭਾਵੇਂ ਤੁਹਾਨੂੰ ਮੈਂ ਬਾਰ-ਬਾਰ ਕਹਿੰਦਾ ਕੁਆਂਟੀਟੀ ਦੀ ਕੋਈ ਕਮੀ ਨਹੀਂ ਵੀ ਐ ਨਹੀਂ ਹੈਗਾ ਚਾਰ ਸੂਟ ਰੱਖ ਕੇ ਵੀਡੀਓ ਪਾਤੀ ਬਾਅਦ ਚੋਂ ਸਟਾਕ ਖਤਮ ਆ।
हाँ जी,
ਫੁੱਲ ਬਟਾ ਫੁੱਲ ਕੁਆਂਟੀਟੀ ਮਿਲੇਗੀ, ਭਾਵੇਂ ਹਜ਼ਾਰ ਰੁਪਏ ਤੁਸੀਂ ਹੁਣੇ ਲੈ ਜਾਓ ਆ ਕੇ।
मतलब आप देख लीजिए क्वांटिटी पूरी है बस इन्हीं आइटमों के लिए।
ਕਲਰ ਚਾਰਟ ਚੈੱਕ ਕਰਾਓ ਜੀ, ਪੰਦਰਾਂ ਤੋਂ ਵੀਹ ਦਵਾਂਗਾ ਡਿਜ਼ਾਈਨ, ਰੇਟ ਸਾਢੇ ਛੇ ਸੌ ਦੇ ਦੋ।
हाँ जी, हाँ जी। और ये देख रहे हैं मतलब कस्टमर इन्हीं सब आइटमों के लिए वेट कर रहे हैं, मतलब ये सिर्फ इसी आर्टिकल के लिए वेटिंग हो रही है।
ਆ ਲਓ ਸਰ, ਸਭ ਤੋਂ ਜ਼ਿਆਦਾ ਦੇਖੋ, ਆ ਲਓ, ਫੁੱਲ ਬਟਾ ਫੁੱਲ ਕੁਆਂਟੀਟੀ ਵਿਕਦੀ ਆ ਜੀ।
हाँ जी
ਆ ਲਓ, ਬਾਟਮ ਤੇ ਕਰਾਤਾ ਵਰਕ, ਤਿੰਨ ਮੀਟਰ ਬਾਟਮ, ਬਾਟਮ ਤੇ ਵਰਕ।
बिल्कुल।
ਆ ਲਓ ਸਰ, ਦੁਪੱਟਾ ਲਵਾਇਆ ਨਾਲ ਸੈਮੀ ਪਿਓਰ ਦਾ, ਡਿਜੀਟਲ ਮਸਲੀਨ ਰਹੇਗੀ।
हाँ जी, बॉटम पे वर्क। बिल्कुल।
ਆ ਚੈੱਕ ਕਰਾਓ ਜੀ ਡਿਜ਼ਾਈਨਿੰਗ,
हाँ जी, तो मतलब ये चेक कीजिए, डिजाइन इसके बहुत अच्छे हैं।
ਬਾਜੂ ਵੀ ਡਿਜੀਟਲ ਦੁਪੱਟਾ ਮਿਲੇਗਾ ਸੈਮੀ ਪਿਓਰ ਦਾ। ਮਾਰਕੀਟ ਰੇਟ ਹੈਗਾ ਜੀ ਪੰਜ ਸੌ, ਸਾਢੇ ਪੰਜ ਸੌ ਰੁਪਏ।
तो सर एक मिनट एक मिनट, आज की वीडियो शेयर नहीं करवा रहे हो आप?
ਸਰ ਮੈਂ ਕਿਹਾ ਜਿਹੜਾ ਵੀਡੀਓ ਕਰੂੰਗਾ ਦੱਬ ਕੇ ਸ਼ੇਅਰ, ਚਾਰ ਬੰਦਿਆਂ ਨੂੰ ਸੂਟ ਗਿਫਟ ਕਰਾਂਗੇ।
हाँ जी, मतलब स्पेशल मतलब आर्टिकल उनके लिए भी जो मतलब वीडियो कर रहे हैं शेयर।
ਆ ਲਓ, ਆ ਦੇਖੋ ਜੀ, ਬਾਟਮ ਤੇ ਵਰਕ, ਕਲਰ ਚਾਰਟ ਚੈੱਕ ਕਰਾਓ ਜੀ।
हाँ जी,
ਸੂਟ ਲਾ ਕੇ ਦੇਣਾ ਸਾਢੇ ਤਿੰਨ ਸੌ ਰੁਪਏ ਦਾ, ਸਲਵਾਰ ਕਢਾਈ ਸਾਢੇ ਤਿੰਨ ਸੌ ਰੁਪਏ ਰੇਂਜ।
मतलब सिर्फ और सिर्फ साढ़े तीन सौ रुपये ओनली।
ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਚੈੱਕ ਕਰੀ ਚਲੋ ਜੀ ਵੈਰਾਈਟੀ ਆ।
हाँ जी, वैरायटी बस फटाफट से स्क्रीनशॉट लेते रहें और ऑर्डर भी करते रहें।
ਆ ਲਓ ਜੀ, ਆ ਚੈੱਕ ਕਰੋ ਜੀ, ਆ ਲਓ
ये चेक कीजिए। हाँ जी,
ਪਿਓਰ ਮਸਲੀਨ ਸਾਰੀ ਡਿਜੀਟਲ ਦੇ ਵਿੱਚ, ਚੈੱਕ ਕਰਾਓ ਜੀ।
प्योर मसलिन पे।
ਬੈਕ ਵੀ ਸਾਰੀ ਡਿਜੀਟਲ, ਫਰੰਟ ਬੈਕ ਡਿਜੀਟਲ।
हाँ जी
ਸੂਟ ਵਿਕਦਾ ਮਾਰਕੀਟ ਇੱਕ ਹਜ਼ਾਰ ਪੰਜਾਹ ਰੁਪਏ ਦਾ।
हाँ जी, तो मतलब आज की आज की वीडियो में sir special
ਸੈਮੀ ਪਿਓਰ sir, semi pure ਦਾ ਦੁਪੱਟਾ ਢਾਈ ਮੀਟਰ ਕੱਢਦਾ। ਸੂਟ ਲਾ ਕੇ ਦੇਣਾ ਵੀਰ ਜੀ ਤਿੰਨ ਸੌ ਨੜਿਨਵੇਂ ਰੁਪਏ ਦਾ।
मतलब थ्री नाइन्टी नाइन,
ਧਿਆਨ ਨਾਲ ਸੁਣਨਾ, ਤਿੰਨ ਸੌ ਨੜਿਨਵੇਂ, ਫੁੱਲ ਬਟਾ ਫੁੱਲ ਮਿਲੇਗੀ ਕੁਆਂਟੀਟੀ ਵਾਲੋ।
मतलब ये देखिए थ्री नाइन्टी नाइन में सब आपको कहीं जाने की जरूरत नहीं पड़ेगी, बस इतनी बढ़िया बढ़िया आइटमें दिखा रहे हैं मतलब वीडियो में।
ਆ ਚੈੱਕ ਕਰਾਓ ਜੀ, ਆ ਲਓ, ਬਹੁਤ ਪਿਆਰੀ ਡਿਜ਼ਾਈਨਿੰਗ ਆ ਲਓ।
हाँ जी हाँ जी,
ਕਲਰ ਮਿਲਣਗੇ ਚਾਰ ਸਰ। ਆ ਲਓ, ਸੇਮ ਫੋਟੋ ਵਾਲੀ ਡਿਜ਼ਾਈਨਿੰਗ।
ये देखिए चार चार कलर के साथ में, ये देखिए सेम फोटो वाले पीस, ये जो
ਕੋਈ ਨਹੀਂ ਲੈਣਾ ਹਜ਼ਾਰ ਰੁਪਏ, ਕੋਈ ਨਹੀਂ ਲੈਣਾ ਬਾਰਾਂ ਸੌ। ਆ ਚੈੱਕ ਕਰਾਓ ਜੀ, ਮਸਲੀਨ ਦੇ ਉੱਤੇ ਡਿਜ਼ਾਈਨਿੰਗ, ਨੈਕ ਤੇ ਚੈੱਕ ਕਰੋ ਜੀ ਕਿੰਨਾ ਪਿਆਰਾ ਵਰਕ ਆ, ਘੇਰਾ ਚੈੱਕ ਕਰਾਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ।
हाँ जी, ये देखिए, ये देखिए सेम फोटो वाला वर्क ही है। हाँ जी,
ਹਜ਼ਾਰ ਬਾਰਾਂ ਸੌ ਵਾਲਾ ਸੂਟ ਆ, ਸੂਟ ਲਾ ਕੇ ਦੇਣਾ ਵੀਰ ਜੀ ਚਾਰ ਸੌ ਪਚਾਨਵੇਂ ਰੁਪਏ ਦਾ।
मतलब four ninety five only.
Sir ਮੈਂ ਕਿਹਾ ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਕਲਰ ਚਾਰਟ ਚੈੱਕ ਕਰੀ ਚੱਲੋ। ਆ ਲਓ, ਸਿਰਫ ਚਾਰ ਸੌ ਪਚਾਨਵੇਂ ਰੁਪਏ ਲਓ।
हाँ जी, वैसे ऐसा ना साथ के साथ ये बिकते भी जा रहे हैं आर्टिकल।
ਡਿਜ਼ਾਈਨਿੰਗ ਚੈੱਕ ਕਰੋ ਵੀਰ ਜੀ, ਆ ਲਓ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਇੱਕ ਤੋਂ ਇੱਕ ਮਿਲੇਗਾ ਡਿਜ਼ਾਈਨ।
हाँ जी
ਆ ਲਓ, ਆ ਕਰੋ ਚੈੱਕ, ਸਾਰੀ ਡਿਜ਼ਾਈਨਿੰਗ, ਨੈਕ ਤੇ ਵਰਕ, ਦੁਪੱਟਾ ਬੜਾ ਫੈਂਸੀ।
हाँ जी, तो ऐसा लग रहा है। हाँ जी,
ਆ ਲਓ ਜੀ, ਬਨਾਰਸੀ ਵਾਲਾ।
मतलब ये जो सर आर्टिकल दिखाते जा रहे हैं साथ साथ बिकते भी जा रहे हैं, मतलब कस्टमर लेके जा रहे हैं सर ये वाले आर्टिकल।
ਸਾਰੇ ਸਰ ਜਿਹੜਾ ਮਰਜ਼ੀ ਕਸਟਮਰ ਲੈ ਜਾਓ, ਜਿਹੜੀ ਮੇਰੀ ਮਰਜ਼ੀ ਭੈਣਾਂ ਲੈ ਜਾਣ।
हाँ जी हाँ जी,
ਚਾਰ ਚਾਰ ਰੰਗਾਂ ਦੀ ਫੈਮਿਲੀ ਆ। ਸਾਢੇ ਛੇ ਸੌ ਸੱਤ ਸੌ ਵਾਲਾ ਸੂਟ ਕਰਤਾ ਚਾਰ ਸੌ ਪਚਾਨਵੇਂ।
Four ninety five only, मतलब चार सौ पंचानवे की रेंज।
sir ਜਿੰਨਾ ਮਰਜ਼ੀ ਲੈ ਜਾਓ। ਆ ਲਓ,
फटाफट से स्क्रीनशॉट लेते साथ साथ बिक रहे हैं आर्टिकल साथ साथ, मतलब ये देखिए जा रहे हैं आर्टिकल।
ਆ ਚੈੱਕ ਕਰਾਓ ਜੀ ਕਰੇਵ, ਕਰੇਵ ਦਾ ਸੂਟ ਪੂਰਾ ਪੰਜ ਮੀਟਰ ਦੁਪੱਟਾ ਮਿਲੇਗਾ ਸਰ ਇਸ ਦੇ ਵਿੱਚ ਵਰਕ।
हाँ जी
ਆ ਲਓ, ਢਾਈ ਢਾਈ ਮੀਟਰ ਕੱਢਦੇ ਦੁਪੱਟੇ।
हाँ जी,
ਬਾਜ਼ਾਰ ਅੱਠ ਸੌ ਨੌ ਸੌ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਚਾਰ ਸੌ ਨੜਿਨਵੇਂ ਰੁਪਏ। ਚੱਕ ਲਓ ਜੀ, ਚਾਰ ਸੌ ਨੜਿਨਵੇਂ, ਡਿਜ਼ਾਈਨ ਵਾਧੂ ਮਿਲਣਗੇ।
फोर नाइन्टी नाइन ओनली। ये देखिए ये भी आइटम मतलब जा रही है, ये भी मतलब डिमांड चॉकलेट बेस के ऊपर।
ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ, ਚਾਕਲੇਟ ਬੇਸ ਦੇ ਉੱਤੇ ਲਓ, ਪੂਰਾ ਫਰੰਟ ਹੈਵੀ, ਵੀ ਨੈਕ ਵਾਲੀ ਡਿਜ਼ਾਈਨਿੰਗ, ਪੰਦਰਾਂ ਤੋਂ ਵੀਹ ਦਵਾਂਗਾ ਡਿਜ਼ਾਈਨ, ਦੁਪੱਟਾ ਦਊਂਗਾ ਨਾਲ ਵਰਕ।
हाँ जी, वर्क के साथ में दुपट्टा।
ਸਰ ਮਾਰਕੀਟ ਸੂਟ ਵਿਕਦਾ ਹਜ਼ਾਰ ਬਾਰਾਂ ਸੌ ਰੁਪਏ ਦਾ, ਪੰਦਰਾਂ ਵੀਹ ਡਿਜ਼ਾਈਨ, ਕੁਆਂਟੀਟੀ ਫੁੱਲ, ਰੇਟ ਕਰਤਾ ਜੀ ਸਾਢੇ ਪੰਜ ਸੌ ਰੁਪਏ।
हाँ जी मतलब साढ़े पाँच सौ ये भी आइटम।
ਉਹ ਸਭ ਮੈਂ ਕਿਹਾ ਜਿੰਨੀ ਮਰਜ਼ੀ ਡਿਜ਼ਾਈਨ ਲਿਓ, ਜਿੰਨੀ ਮਰਜ਼ੀ ਕੁਆਂਟੀਟੀ ਲਿਓ, ਸਾਢੇ ਪੰਜ ਸੌ ਰੁਪਏ ਦੀ ਰੇਂਜ ਚਾਲੂ।
ये चेक कीजिए, साढ़े पाँच सौ रुपये में अभी देखिए, मतलब इनके लिए ये देखिए।
ਮੈਂ ਕਿਹਾ ਜੀ ਇੰਨੀ ਵੈਰਾਈਟੀ ਦੇ ਦੂੰਗਾ, ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਇੱਕੋ ਛੱਤ ਥੱਲੇ ਆਓ, ਸਭ ਕੁਝ ਮਿਲੇਗਾ।
हाँ जी।
ਲੋ
तो कस्टमर सर वेट कर रहे हैं, जो माल खोल रहे हैं साथ साथ जा रहा है ये वाला।
ਸਰ, ਥੋੜੇ ਦੇਖੋ ਨਾਲ ਦੀ ਨਾਲ ਸੇਲ ਹੋ ਰਿਹਾ, ਫੁੱਲ ਬੜਾ ਫੁੱਲ ਕੁਆਂਟੀਟੀ ਆ ਸਰ।
मतलब ऐसा है ना, खुद देख लीजिए, मतलब सारी आइटमें जा रही हैं, अभी से अभी बिक रही हैं ये वाली आइटमें सारी ये।
ਆ ਲੋ, ਕੋਈ ਐ ਨਹੀਂ, ਮੈਂ ਕਹਿੰਦਾ ਮੇਰੇ ਵੀਰ ਜਿਹੜੇ ਵੇਚਣ ਵਾਸਤੇ ਲੈਣਾ ਜਾਂ ਉਹਨਾਂ ਦਾ ਹੋਰ ਵੀ ਮਾਣ ਕਰੂੰਗਾ।
हाँ जी।
ਦੇਖੋ ਬਾਜੂ ਵਰਕ ਦੇ ਨਾਲ ਚਾਰ ਚਾਰ ਰੰਗਾਂ ਦੀ ਫੈਮਿਲੀ, ਅੱਠ ਸੌ ਨੌ ਸੌ ਰੇਟ ਮਾਰਕੀਟ, ਐਸਕੇ ਦਾ ਰੇਟ ਸਾਢੇ ਪੰਜ ਸੌ।
हाँ जी। साढ़े पाँच सौ रुपये।
ਚੱਕ ਲਿਓ। ਮੈਂ ਕਿਹਾ ਵੀਰ ਜੀ ਭਾਵੇਂ ਟਰੱਕ ਭਰ ਕੇ ਲੈ ਜਾਓ।
तो ये देखिए कस्टमर अभी ये आइटम है जो देख रहे हैं ना, सारी आइटमें जा रही हैं साथ ही साथ।
ਆ ਚੈੱਕ ਕਰੋ ਜੀ ਵਿਸਕੋਸ ਔਰਗੰਜਾ, ਵਿਸਕੋਸ ਔਰਗੰਜਾ ਮਾਡਲ ਵਾਲੇ ਪੀਸ।
हाँ जी।
ਆ ਲਓ, ਆ ਚੈੱਕ ਕਰੋ ਜੀ ਕਿੰਨੀ ਪਿਆਰੀ ਡਿਜ਼ਾਈਨਿੰਗ ਆ, ਪਿਓਰ ਵਿਸਕੋਸ ਔਰਗੰਜਾ, ਦੁਪੱਟਾ ਮਿਲੇਗਾ ਜੀ ਨਾਲ ਪਿਓਰ ਦਾ ਮਕੈਸ਼ ਲੱਗਿਆ ਪਿਆ।
हाँ जी। प्योर मुकेश का दुपट्टा।
ਸਰ ਕੋਈ ਬਾਰਾਂ ਤੇਰਾਂ ਸੌ ਨਹੀਂ ਲੈਣਾ।
हाँ जी।
ਆ ਚੈੱਕ ਕਰਾਓ, ਸੂਟ ਲਾ ਕੇ ਦੇਣਾ ਜੀ ਪੰਜ ਸੌ ਪਚਾਨਵੇਂ ਰੁਪਏ ਦਾ।
मतलब five ninety five only.
sir ਪੰਜ ਸੌ ਪਚਾਨਵੇਂ, ਭਾਵੇਂ ਗਰਿਆਂ ਦੇ ਗਰੇ ਲੈ ਜਾਓ, ਇੱਕੋ ਛੱਤ ਥੱਲੇ ਮਿਲਣਾ।
ले दे दो जी, आ दे दो जी इधर।
ਚੈੱਕ ਲਓ ਪੰਜ ਸੌ ਪਚਾਨਵੇਂ ਰੁਪਏ। ਆ ਲਓ ਚੱਕੋ, ਭਾਵੇਂ ਤੁਸੀਂ ਲੈ ਜਾਓ ਵੀ ਨੈਕ ਵਾਲਾ।
हाँ जी।
ਆ ਲਓ ਵੀ ਨੈਕ ਵਾਲੀ ਵੀ ਡਿਜ਼ਾਈਨਿੰਗ ਇੱਕੋ ਰੇਟ ਕਰਤੀ, ਇੱਕ ਹਜ਼ਾਰ ਪੰਜਾਹ ਵਾਲੀ ਡਿਜ਼ਾਈਨਿੰਗ,
हाँ जी। एक वीडियो बनाया ਪਿੱਛੋਂ ਤੋਂ।
ਇੱਕ ਹਜ਼ਾਰ ਪੰਜਾਹ ਵਾਲੀ ਡਿਜ਼ਾਈਨਿੰਗ।
हाँ जी।
ਆ ਚੈੱਕ ਕਰਾਓ ਜੀ, ਆਪਣੀਆਂ ਭੈਣਾਂ ਦੇ ਕਰਨੇ ਆ ਵੱਡੇ ਵੱਡੇ ਫਾਇਦੇ।
ये चेक कीजिए,
ਸੂਟ ਕਰਕੇ ਦੇ, ਸੂਟ ਲਾਤਾ ਵੀਰ ਜੀ ਪੰਜ ਸੌ ਪਚਾਨਵੇਂ।
Five ninety five only.
sir ਜਿਹੜਾ ਮਰਜ਼ੀ ਲੈ ਜਾਓ, ਭਾਵੇਂ ਵੀਹ ਨੈਕ ਢਾਈ ਢਾਈ ਮੀਟਰ ਕੱਟਦੇ ਦੁਪੱਟੇ ਆ, ਕਲਰ ਮਿਲਨੇ ਆ ਚਾਰ ਚਾਰ।
हाँ जी।
ਸੈਮ ਜੀ ਰੇਟ ਦਾ ਧਮਾਕਾ ਪੰਜ ਸੌ ਪਚਾਨਵੇਂ ਰੁਪਏ।
मतलब फाइव नाइन्टी फाइव की रेंज में।
ਆ ਲਓ ਸਰ, ਕਹਿੰਦੇ ਜਾਮ ਦਾ ਸੂਟ ਲੈਣਾ, ਮਾਰਕੀਟ ਕਹਿੰਦਾ ਬਾਰਾਂ ਸੌ ਤੇਰਾਂ ਸੌ ਰੁਪਏ।
और कस्टमर, हाँ जी।
ਆ ਚੈੱਕ ਕਰਾਓ, ਜੇ ਪਿਓਰ ਜਾਮ ਨਾ ਹੋਈ ਤਾਂ ਲੱਖ ਰੁਪਏ ਨਾ।
सर सर एक मिनट, ये आर्टिकल के लिए कस्टमर आ गए इतने सारे।
ਆ ਚੈੱਕ ਕਰੋ ਜੀ ਪਿਓਰ ਜਾਮ, ਸਾਰਾ ਡਿਜੀਟਲ ਕੰਮ, ਬੈਕ ਸਾਰੀ ਡਿਜੀਟਲ।
हाँ जी।
ਆ ਲਓ ਇਹ ਸੂਟ ਕਰਤੇ ਵੀਰ ਜੀ ਗਿਆਰਾਂ ਸੌ ਵਾਲਾ ਸੂਟ ਇੱਕ ਨਾ ਇੱਕ ਫ੍ਰੀ ਸਾਢੇ ਪੰਜ ਸੌ ਦਾ।
हाँ जी। मतलब साढ़े पाँच सौ रुपये की रेंज में,
ਸਰ ਪਿਓਰ ਦੁਪੱਟਾ ਨਾ ਹੋਇਆ ਲੱਖ ਰੁਪਇਆ ਨਾ, ਪਿਓਰ ਜਾਮ ਦਾ ਸੂਟ, ਕਲਰ ਮਿਲਨੇ ਏਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ ਆ, ਸਾਢੇ ਪੰਜ ਸੌ ਰੁਪਏ ਵਾਲਾ।
मतलब साढ़े पाँच सौ रुपये की रेंज में ये आइटम।
ਸਰ ਜਿਹੜਾ ਮਰਜ਼ੀ ਕਲਰ ਚਾਰਟ ਲੈ ਜਾਓ, ਇੱਕੋ ਰੇਟ ਰਹਿਣਾ ਜੀ ਸਾਢੇ ਪੰਜ ਸੌ ਰੁਪਏ, ਪਿਓਰ ਜਾਮ ਦਾ ਸੂਟ, ਪਿਓਰ ਦਾ ਦੁਪੱਟਾ ਨਾਲ।
हाँ जी।
ਆ ਲਓ, ਆ ਕਰੋ ਚੈੱਕ ਸਰ, ਸਾਰਾ ਡਿਜੀਟਲ ਬਾਜੂ digital, back digital.
ये चेक कीजिए। और वे, हाँ जी Sir, साढ़े सात सौ रुपये,
ਉਹ ਸਰ ਗਿਆਰਾਂ ਸੌ ਦੇ ਦੋ ਸਾਢੇ ਪੰਜ ਸੌ ਦਾ।
मतलब साढ़े पाँच सौ में,
ਉਹ ਵੀਰ ਜੀ ਫਾਇਦੇ ਹੀ ਕਰਨੇ ਆ ਭੈਣਾਂ ਦੇ। ਆ ਲਓ ਦੇਖੋ ਚਾਰ ਚਾਰ ਰੰਗ ਮਿਲਨੇ ਆ, ਸਾਢੇ ਪੰਜ ਸੌ ਰੁਪਏ, ਜਿਹੜਾ ਮਰਜ਼ੀ ਕਲਰ ਛਾਂਟ ਕੇ ਲੈ ਜਾਓ।
मतलब ये आइटम। हाँ जी।
ਆ ਲਓ, ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ ਪਿਓਰ ਕੈਂਬਰਿਕ।
ये चेक कीजिए। हाँ जी, प्योर कैमरिक।
ਆ ਚੈੱਕ ਕਰੋ ਜੀ ਪਿਓਰ ਕੈਂਬਰਿਕ ਦੀ ਸੂਟ, ਕੰਟਰਾਸਟ ਬਾਟਮ, ਪਿਓਰ ਮੱਲ ਕਾਟਨ ਦਾ ਦੁਪੱਟਾ ਜੀ।
हाँ जी। बिल्कुल
ਆ ਲਓ ਸਰ ਕੋਈ ਬਾਰਾਂ ਤੇਰਾਂ ਸੌ ਨਹੀਂ ਲੈਣਾ, ਗਿਆਰਾਂ ਸੌ ਦੇ ਦੋ ਸਾਢੇ ਪੰਜ ਸੌ ਰੁਪਏ ਦਾ।
प्योर माल कॉटन का दुपट्टा। हाँ जी।
ਲਓ ਚੈੱਕ ਕਰੋ ਜੀ ਕਲਰ ਚਾਰਟ, ਸੁਪਰ ਪਾਸ ਡਿਜ਼ਾਈਨਿੰਗ ਆ, ਕੁਆਂਟੀਟੀ ਮਿਲੇਗੀ ਫੁੱਲ ਬੜਾ ਫੁੱਲ।
साढ़े पाँच सौ रुपये में। हाँ जी।
ਆ ਚੈੱਕ ਕਰੋ ਜੀ,
वैसे आइटम है, मैं कहता हूँ लिमिटेड है, ऐसे लिमिटेड कह लीजिए क्योंकि कस्टमर ज़्यादा है इन सब आइटमों के लिए स्पेशल।
ਆ ਲਓ ਜੀ, ਕਹਿੰਦੇ ਬਰਬਰੀ ਦਾ ਸੂਟ ਲੈਣਾ, ਬਰਬਰੀ। ਆ ਲਓ ਪੰਜ ਮੀਟਰ ਸੂਟ, ਪਿਓਰ ਬਰਬਰੀ ਦਾ ਸੂਟ ਚੈੱਕ ਕਰਾਓ ਜੀ, ਪੂਰਾ ਫਰੰਟ ਦੁਪੱਟਾ ਲਵਾਇਆ ਜੀ ਪਿਓਰ ਚਨਾਉਣ ਦਾ, ਢਾਈ ਢਾਈ ਮੀਟਰ ਕੱਟਦੇ ਦੁਪੱਟੇ, ਇਹ ਵੀ ਗਿਆਰਾਂ ਸੌ ਦੇ ਦੋ।
हाँ जी। ये प्योर बर्बरी, प्योर चिनॉन।
ਆ ਲਓ ਜੀ, ਸਾਢੇ ਪੰਜ ਸੌ ਸੂਟ ਬਰਬਰੀ ਦਾ।
मतलब साढ़े अभी कस्टमर वेट कर रहे हैं इस आइटम, ये भी जल गई।
ਸਾਰੇ ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਇੱਕੋ ਰੇਟ ਮਿਲਣਾ। ਆ ਲਓ, ਪਿਓਰ ਜਾਮ, ਪਿਓਰ ਜਾਮ ਵੀ ਨੈਕ ਵਾਲੀ ਡਿਜ਼ਾਈਨਿੰਗ ਬੜੀਆਂ ਸ਼ਾਨਦਾਰ, ਪੰਦਰਾਂ ਤੋਂ ਵੀਹ ਮਿਲਣਗੇ ਡਿਜ਼ਾਈਨ।
हाँ जी, प्योर जाम पे।
ਆਹ ਚੈੱਕ ਕਰੋ, ਪਿਓਰ ਜਾਮ ਦਾ ਸੂਟ ਜੀ, ਪਲੇਨ ਦਾ ਛੇ ਸੱਤ ਸੌ ਦਾ ਵਿਕਦਾ ਹੈ।
हाँ जी सर, वीडियो शेयर कराओ जी पहला हूँ।
ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਪੰਜ ਛੇ ਸੌ ਵਾਲਾ ਸੂਟ ਕੀ ਰੇਟ ਕਰਤਾ?
हाँ जी,
ਇਹ ਵੀ ਚੱਕ ਲਓ ਗਿਆਰਾਂ ਸੌ ਦੇ ਦੋ। ਆ ਚੈੱਕ ਕਰੋ, ਪਿਓਰ ਦੁਪੱਟੇ ਦੇ ਨਾਲ ਪਿਓਰ ਜਾਮ ਦਾ ਸੂਟ, ਕਲਰ ਮਿਲਣੇ ਅੱਦਾਂ ਦੇ ਪੰਜ ਪੰਜ ਰੰਗ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਭਾਵੇਂ ਜਾਂ ਟਰੱਕ ਭਰ ਕੇ ਲੈ ਜਾਓ।
ग्यारह सौ में दो। हाँ जी, मतलब आप देखिए ट्रक भर भर के आइटमें लेके जाइए, इतनी आइटमें हैं।
ਆ ਲਓ ਜੀ, ਕਰਚ ਬੇਸ ਦੇ ਉੱਤੇ ਕਰਚ ਦਾ ਸੂਟ ਆ ਲਓ, ਕਰਸ਼ ਬੇਸ ਦਾ ਸੂਟ ਸਰ।
हाँ जी, ये देखिए सर, ये अब हजार प्लस की रेंज शुरू हो गई,
ਉਹ ਨਹੀਂ ਨਹੀਂ ਵੀਰ ਜੀ, ਇਹਨਾਂ 'ਚ ਵੀ ਫਾਇਦੇ ਹੀ ਕਰਨੇ ਆ। ਲਓ, ਨਹੀਂ ਨਹੀਂ ਸਰ, ਆ ਲਓ, ਮਡਾਲ ਦੀ ਬੋਟਮ, ਕਰਚ ਦਾ ਸੂਟ, ਦੁਪੱਟਾ ਮਿਲਣਾ ਜੀ ਪਿਓਰ ਦਾ।
मतलब हजार प्लस की नहीं है आइटम ये। हाँ जी, प्योर का।
ਇਹ ਵੀ ਕਰਤੇ ਗਿਆਰਾਂ ਸੌ ਦੇ ਦੋ ਵੀ।
सर ये वाली आइटम
ਸਾਢੇ ਪੰਜ ਸੌ ਰੁਪਏ ਦਾ ਸੂਟ ਕਦੇ ਨਹੀਂ ਮਿਲਣਾ। ਕਰਚ ਦਾ ਕਲਰ ਚਾਰਟ ਚੈੱਕ ਕਰੋ, ਸਾਢੇ ਪੰਜ ਸੌ ਰੁਪਏ ਆ ਲਓ ਜੀ।
मतलब सिर्फ और सिर्फ साढ़े पाँच सौ रुपये में, तो मतलब धमाके हैं जी ये सारी आइटमें। मतलब आप देखिए अभी और भी आइटमें आ रही हैं, सारी आइटमें आपके लिए आने वाली हैं।
ਬਹੁਤ ਵੈਰਾਈਟੀ ਹੈ। ਕਿਆ ਦਿਖਾ ਬੇਟੇ ਗਲੇ ਵਾਲਾ।
हाँ जी
ਆ ਲਓ ਜੀ, ਕਹਿੰਦੇ ਦੇਣ ਲੈਣ ਵਾਸਤੇ ਸੂਟ ਲੈਣਾ, ਸਾਢੇ ਤਿੰਨ ਸੌ ਚਾਰ ਸੌ ਦਾ ਮਾਰਕੀਟ ਵਿਕਦਾ, ਆਪਾਂ ਨੇ ਕਰਤੇ ਹਜ਼ਾਰ ਰੁਪਏ ਦੇ ਚਾਰ ਸਿੰਗਲ ਸੂਟ ਪੈਣਾ ਢਾਈ ਸੌ ਰੁਪਏ ਦਾ।
हाँ जी हाँ जी, ढाई सौ रुपये की रेंज में।
ਸਰ ਕਲਰ ਚਾਰਟ ਇਦਾਂ ਦੇ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਸਿਰਫ ਢਾਈ ਸੌ ਰੁਪਏ ਦੀ ਰੇਂਜ 'ਚ ਜੀ।
हाँ जी
ਆ ਲਓ, ਆ ਲਓ ਜੀ, ਆ ਚੈੱਕ ਕਰਾਓ ਜੀ ਬਨਾਰਸੀ।
वीरे वीडियो नहीं पाना हो।
ਆ ਲਓ,
ये देखिए, मतलब ये देखिए बनारसी।
ਬਨਾਰਸੀ ਮਡਾਲ ਦੀ ਬਾਟਮ ਚੈੱਕ ਕਰਾਓ ਜੀ। ਆ ਲਓ, ਕਿੰਨਾ ਪਿਆਰਾ ਵਰਕ, ਡਿਜ਼ਾਈਨ ਮਿਲਣਗੇ ਪੰਦਰਾਂ ਤੋਂ ਵੀਹ।
हाँ जी,
ਆ ਲਓ, ਚੈੱਕ ਕਰੀ ਚਲੋ, ਬਹੁਤ ਪਿਆਰੀ ਡਿਜ਼ਾਈਨਿੰਗ।
और ये सारे वीविंग वाले बढ़िया आइटम है ये वाली रेड दुपट्टा।
ਦੁਪੱਟਾ ਮਿਲਣਾ ਜੀ ਨਾਲ ਮਕੈਸ਼ ਵਾਲਾ ਸੈਮੀ ਪਿਓਰ ਦਾ।
हाँ जी,
ਬਾਜ਼ਾਰ ਸੂਟ ਵਿਕਦਾ ਅੱਠ ਸੌ ਨੌ ਸੌ ਰੁਪਏ ਦਾ।
सेमी प्योर का दुपट्टा। हाँ जी
ਅੱਠ ਸੌ ਨੌ ਸੌ ਵਾਲੀ ਡਿਜ਼ਾਈਨਿੰਗ ਹੈ ਵੀਰ ਜੀ, ਨੌ ਸੌ ਦੇ ਦੋ, ਸਾਢੇ ਚਾਰ ਸੌ ਰੁਪਏ ਚੱਕ ਲਓ ਜੀ।
हाँ जी, नौ सौ रुपये में दो ले जाइए, मतलब फटाफट साढ़े ये
ਜਿਹੜਾ ਵੀਡੀਓ ਦੱਬ ਕੇ ਸ਼ੇਅਰ ਕਰੂੰਗਾ ਫਿਰ ਤਿੰਨ ਸੌ ਨੜਿਨਵੇਂ ਦੇ ਦੇਣਾ। ਚੱਕ ਲਓ ਜੀ, ਤਿੰਨ ਸੌ ਨੜਿਨਵੇਂ ਰੁਪਏ।
मतलब तीन सौ ये भाई वीडियो शेयर करनी पड़ेगी।
ਲਓ,
अब ये देखिए ये वाली आइटम है भी।
ਆ ਲਓ ਜੀ, ਕੈਟਲੌਗ ਜੀ। ਆ ਲਓ, ਪਿਓਰ ਕੈਂਬਰਿਕ ਦੀ ਕੈਟਲੌਗ ਆ ਜੀ।
हाँ जी,
ਆ ਲਓ, ਛੇ ਸਾਢੇ ਛੇ ਸੌ ਬਾਜ਼ਾਰ ਸੇਲ ਹੁੰਦੀ ਆ।
तो मतलब कस्टमर वेटिंग पे जी, मतलब इन सब आइटमों के लिए।
ਆ ਚੈੱਕ ਕਰੋ ਜੀ। ਆ ਲਓ, ਪਿਓਰ ਕੈਂਬਰਿਕ।
हाँ जी,
ਆ ਲਓ, ਪਿਓਰ ਕਾਟਨ ਦੀ ਡਿਜ਼ਾਈਨਿੰਗ। ਆ ਲਓ
रेट मैं कहता हूँ जी रेट सर धमाके कर दिए, मतलब सर कस्टमर हैरान हो sir.
ਸਰ, ਚੈੱਕ ਕਰ ਲਓ ਇੱਧਰ, pure cotton ਤਿੰਨ metre bottom, digital pure cambric.
हाँ जी भैया कस्टमर हैरान हो रहे हैं रेट सुन के।
ਆ ਲਓ, ਬਾਜੂ ਡਿਜੀਟਲ ਸਰ। ਬਸ ਭੈਣਾਂ ਦੇ ਫਾਇਦੇ ਹੀ ਕਰਨੇ ਆ ਜੀ। ਆ ਲਓ, ਪਿਓਰ ਮੱਲ ਕਾਟਨ ਦਾ ਦੁਪੱਟਾ ਜੀ, ਚੈੱਕ ਕਰੋ ਜੀ।
हाँ जी, मतलब फायदे फायदे।
ਆ ਲਓ, ਸੱਤ ਅੱਠ ਸੌ ਵਾਲਾ ਸੂਟ ਆ ਜੀ, ਸੱਤ ਸੌ ਦੇ ਦੋ।
हाँ जी हाँ जी, ये भी सात सौ में दो, मतलब सात सौ रुपए की दो रेंज है।
ਚੱਕ ਲਓ ਜੀ। ਆ ਲਓ, ਲੈ ਲਓ, ਨਿਬੇੜੋ ਕੰਮ।
मतलब देखिए कैटलॉग बहुत बढ़िया आइटम आ रही है।
ਆ ਲਓ, ਡਿਜ਼ਾਈਨ ਬਹੁਤ ਆ ਜੀ, ਕੁਆਂਟੀਟੀ ਬਹੁਤ ਆ, ਜਿੰਨਾ ਮਰਜ਼ੀ ਲੈ ਜਾਓ ਭਾਵੇਂ। ਆ ਲਓ,
मतलब ये देखिए बेचने के लिए कपड़ा लेना चाहते हैं या फिर मतलब घर के लिए, बस आपके लिए स्पेशल वीडियो रहेगी सारी की सारी। ये देखिए
ਆ ਚੈੱਕ ਕਰੋ ਜੀ ਸਾਰੀ ਡਿਜ਼ਾਈਨਿੰਗ।
ਬਾਜ਼ਾਰ ਸੱਤ ਸੌ ਦਾ ਇੱਕ ਮਿਲਦਾ ਜੀ, ਇੱਕ ਨਾ ਇੱਕ ਫ੍ਰੀ ਕਰਤਾ, ਸਾਢੇ ਤਿੰਨ ਸੌ ਰੁਪਏ ਦਾ ਸੂਟ।
हाँ जी, मतलब ये वाली आइटम में।
ਪਿਓਰ ਕੈਂਬਰਿਕ ਜੀ ਆ ਲੋ, ਪਿਓਰ ਮੱਲ ਕੋਟਨ ਦਾ ਦੁਪੱਟਾ, ਖਾਲੀ ਦੁਪੱਟਾ ਹੀ ਦੋ ਸੌ ਦਾ ਸੇਲ ਹੁੰਦਾ, ਪੂਰਾ ਸੂਟ ਦੇਣਾ।
हाँ जी हाँ जी, ये चेक कीजिए,
ਆ ਲੋ ਸੱਤ ਸੌ ਰੁਪਏ ਦੇ ਦੋ ਜੀ। ਆ ਲੋ ਸਰ, ਆ ਲੋ ਵਧੀਆ ਦਿਖਾ ਬੇਟੇ।
मतलब प्रीमियम क्वालिटी के आर्टिकल भी दिखाओ सर आपको।
ਆ
प्रीमियम क्वालिटी के आर्टिकल जो बुटीक वाले चाहिए सर, बुटीक वाले।
ਆ ਲੋ ਜੀ, ਬੁਟੀਕਾਂ ਵਾਲੇ ਦੇਖੋ ਜੀ। ਆ ਲੋ ਫਿਰ
हाँ जी, बुटीक वाले आइटम है जी।
ਪਿਓਰ ਬਰਬਰੀ ਚੈੱਕ ਕਰਾਓ ਜੀ।
हाँ जी, प्योर बर्बरी पे,
ਆ ਲੋ
मतलब बर्बरी के आइटम में बहुत ज़्यादा चलेंगे सर। अब पंद्रह,
ਸਰ, ਹਜ਼ਾਰ ਪੈਂਤੀ ਸੌ ਵਾਲੀਆਂ ਡਿਜ਼ਾਈਨਿੰਗ ਆ ਇਹ, ਪਿਓਰ ਬਰਬਰੀ।
मतलब वही हाफ रेट
ਆ ਲੋ ਬਾਜ਼ਾਰ ਤਿੰਨ ਹਜ਼ਾਰ ਪੈਂਤੀ ਸੌ।
ये। अच्छा ओरिजिन।
ਚੈੱਕ ਕਰਾਓ ਜੀ, ਵਰਕ ਦੇਖੋ।
हाँ जी, स्पेशल रेट मतलब आज दे देंगे ये वाली आइटम पे।
ਆ ਲੋ ਆ ਲੋ ਚੈੱਕ, ਤਿੰਨ ਹਜ਼ਾਰ ਪੈਂਤੀ ਸੌ ਵਾਲਾ ਸੂਟ, ਕਲਰ ਮਿਲਨੇ ਆ ਚਾਰ, ਸਾਢੇ ਸੋਲਾਂ ਸੌ ਰੁਪਏ ਚੱਕੋ।
हाँ जी, मतलब ये देखिए साढ़े सोलह सौ रुपये की।
ਇਹਨਾਂ 'ਚ ਹੁੰਦੀ ਆ ਲੁੱਟ, ਚਾਰ ਚਾਰ ਹਜ਼ਾਰ, ਪੈਂਤੀ ਪੈਂਤੀ ਸੌ ਵਿਕਦਾ, ਸੋਲਾਂ ਸੌ ਪੰਜਾਹ ਦਾ ਸੂਟ ਲੱਗਦਾ ਬਰਬਰੀ ਦਾ।
हाँ जी,
ਲੋ ਪੈਕ ਵਾਲਾ ਪੀਸ ਇੱਧਰ
मतलब ये ऐसा है ना कि ये आइटम प्योर की है, मतलब इसकी कॉपी भी आती है, कॉपी मतलब इसमें सस्ती मिलती है, लेकिन ये आइटम प्योर की है ये वाली।
ਆ ਲੋ, ਆ ਚੈੱਕ ਕਰਾਓ ਜੀ।
हाँ जी,
ਇਹ ਸਾਰੀਆਂ ਜਿਹੜੀ ਉੱਚੀ ਰੇਂਜ ਵਿਕਦੀਆਂ ਨਾ, ਦੇਖੋ ਪਿਓਰ ਮਡਾਲ ਦੀ ਬਾਟਮ ਚੈੱਕ ਕਰੋ, ਪਿਓਰ ਦੀ।
तो अब सर अब आ गई पच्चीस वाली रेंज।
ਉਹ ਸਰ ਚੈੱਕ ਕਰਾਓ ਜੀ। ਆ ਲੋ
हाँ जी
ਵੀ ਨੈਕ ਵਾਲੀ ਡਿਜ਼ਾਈਨਿੰਗ ਆ ਲੋ।
हाँ जी, बी नेक वाली, क्या बात है सर।
ਆ ਲੋ pure Burberry, totally hand work ਦਾ ਕੰਮ, ਦੁਪੱਟਾ ਲਵਾਇਆ ਜੀ ਪਿਓਰ ਕੋਟਾ ਡੋਰੀਆ ਦਾ, ਢਾਈ ਢਾਈ ਮੀਟਰ ਦੇ ਦੁਪੱਟੇ, ਕਲਰ ਮਿਲਨੇ ਏਦਾਂ ਦੇ ਚਾਰ ਚਾਰ, ਪੱਚੀ ਸੌ, ਤਿੰਨ ਹਜ਼ਾਰ ਨਹੀਂ ਲੈਣਾ, ਸਾਢੇ ਸੋਲਾਂ ਸੌ ਸੂਟ ਦੇ ਦੇਣਾ।
मतलब मैं कहता हूँ ये item. हाँ जी, कोटा डोरी का दुपट्टा। हाँ जी, मतलब साढ़े सोलह सौ में ये भी,
ਸਾਢੇ ਸੋਲਾਂ ਸੌ ਦੀ ਰੇਂਜ 'ਚ ਜਿੰਨਾ ਮਰਜ਼ੀ ਮੰਨ ਲਿਓ ਜੀ। ਆ ਲਓ
मतलब ये देख लीजिए, कस्टमर हैरान कर देने वाले रेट हैं बाकी। मतलब ये कोई वो नहीं है कि मतलब ये आइटम मिलेंगे भी आपको, स्क्रीनशॉट लेके भेज दीजिए फटाफट।
ਆ ਚੈੱਕ ਕਰਾਓ ਜੀ। ਆ
हाँ जी, अब ये देखिए
ਕਲਰ ਦੇਖੋ ਜੀ ਕਿੰਨੇ ਸ਼ਾਨਦਾਰ ਆ, ਟੋਟਲੀ ਵਰਕ ਆ ਲੋ,
टोटली वर्क वाली आइटम है ये जी।
ਬੋਟਮਾਂ ਤੇ ਕਰਾਤਾ ਵਰਕ।
हाँ जी, तो मतलब ये
ਆ ਲੋ ਸਰ, ਪਿਓਰ ਟੈਬੀ ਸਿਲਕ ਦਾ ਦੁਪੱਟਾ ਸਾਢੇ ਅਠਾਰਾਂ ਸੌ ਰੁਪਏ ਦੀ ਰੇਂਜ ਚ।
मतलब साढ़े अठारह सौ में ये वाली item, क्वालिटी जी, क्वालिटी प्रीमियम,
sir colour chart check ਕਰ ਲਓ, ਸਸਤੇ ਤੇ ਲੈ ਕੇ ਵਧੀਆ ਤੱਕ ਸਾਰੀ ਚੀਜ਼ ਰੇਂਜਾਂ 'ਚ ਫਾਇਦੇ ਹੋਣੇ ਤੁਹਾਡੇ ਵਾਲੇ।
मतलब प्रीमियम क्वालिटी की आइटम है, प्रीमियम क्वालिटी।
ਆ ਲਓ ਜੀ ਮੋਰਾਂ ਵਾਲਾ ਸੂਟ, ਸੇਮ ਮਾਡਲ ਵਾਲਾ।
ओहो क्या बात है, पीकॉक वाले डिजाइन।
ਆ ਚੈੱਕ ਕਰਾਓ ਜੀ, ਪਿਓਰ ਦੀ ਰਹੇਗੀ ਸ਼ਰਟ, ਕਰਾਓ ਚੈੱਕ।
हाँ जी, मतलब टोटली जेंट्री लुक वाले आइटम है जी, सरदारी टेस्ट वाली आइटम है।
ਦੇਖੋ ਜੀ ਜੋ ਮਾਡਲ ਵਾਲਾ ਪੀਸ ਆ, ਸਾਰੀ ਵੈਰਾਈਟੀ ਮਿਲੇਗੀ ਤੁਹਾਨੂੰ।
ये देखिए पीकॉक बना हुआ। हाँ जी, सेम कोटा वाला पीस,
ਦੁਪੱਟੇ ਮਿਲਣਗੇ ਨਾਲ ਵਿਸਕੋਸ ਔਰਗੰਜਾ ਦੇ। ਬੇਟੇ ਰੇਟ ਦੇ ਇੱਧਰ ਕਲਰ ਦੇ ਬੇਟੇ। ਆ ਚੈੱਕ ਕਰਾਓ ਜੀ।
मतलब ये चार हजार वाले पीस आ गए,
ਉਹ ਸਰ ਸਾਢੇ ਸਤਾਰਾਂ ਸੌ ਰੁਪਏ ਦੀ ਰੇਂਜ ਚ ਕਲਰ ਮਿਲਨੇ ਆ ਪੰਜ ਵੀ ਵੈਰਾਈਟੀ ਸਮਝ ਲਓ ਸਾਰੀ ਮਿਲੇਗੀ।
मतलब ये चार चार हजार बिक रहे हैं।
ਨੜਿੰਨਵੇਂ ਰੁਪਏ ਦਾ ਸੂਟ ਤਿਆਰ ਤਿਆਰ ਹੋ ਜਾਂਦਾ, ਜਿੰਨਾ ਮਰਜ਼ੀ ਮਹਿੰਗਾ ਸੂਟ ਲੈ ਲਓ ਜੀ।
हाँ जी,
ਆਪ
ऑब्वियसली देख रहे हैं, मतलब बहुत बढ़िया आइटम है। नाइनटी नाइन से शुरू हो जाएंगे, लेकिन चार हजार पाँच दस दस हजार तक के आर्टिकल मिल जाएंगे आपको।
ਆਹ ਚੈੱਕ ਕਰੋ ਜੀ, ਪਿਓਰ ਮਡਾਲ ਦੀ ਬਾਟਮ ਆ ਚੈੱਕ ਕਰੋ ਲਖਨਊ ਦੇ ਵਿੱਚ।
हाँ जी, ये देखिए
ਆ ਲਓ ਬਰਬਰੀ ਦਾ ਸੂਟ ਕੋਈ ਦੋ ਹਜ਼ਾਰ, ਕੋਈ ਅਠਾਰਾਂ ਸੌ ਨਹੀਂ, ਤੇਰਾਂ ਸੌ ਪੱਚੀ ਰੁਪਏ ਦਾ।
तेरह सौ पच्चीस रुपए में।
ਸਰ ਚੈੱਕ ਕਰਾਓ, ਤੇਰਾਂ ਸੌ ਪੱਚੀ ਰੁਪਏ ਦੀ ਰੇਂਜ ਚ ਇਦਾਂ ਦੇ ਮਿਲਨੇ ਆ ਕਲਰ, ਵੈਰਾਈਟੀ ਬਹੁਤ ਆ।
हाँ जी,
ਆ ਲਓ ਆ ਲਓ
मतलब ऐसा है ना, बहुत बढ़िया आइटम है जी, बहुत बढ़िया रेट मैं कहता हूँ जी पूरे एंड।
ਆ ਲਓ ਆ ਚੈੱਕ ਕਰੋ, ਨਿਊ ਬੇਸ ਆਇਆ ਕ੍ਰਸ਼ ਬੇਸ ਦੀ, ਸਾਰਾ ਹੈਂਡ ਵਰਕ ਦਾ ਕੰਮ, ਬਾਜੂ ਘੇਰੇ ਦੇ ਦੇਖੋ ਜੀ ਕਿੰਨਾ ਪਿਆਰਾ ਹੈਂਡ ਵਰਕ ਆ।
हाँ जी, ये चेक कीजिए, तो ये सारा हैंड का वर्क रहता है प्रॉपर। ये ये बाजू भी वर्क रहेगा इसके।
ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਦੁਪੱਟਾ ਦੇਖੋ ਜੀ, ਫੋਰ ਸਾਈਡ ਸਰ, ਪੰਜ ਪੰਜ ਹਜ਼ਾਰ ਦੀ ਰੇਂਜ ਚ ਪੰਤਾਲੀ ਪੰਤਾਲੀ ਸੌ ਦਾ ਸੂਟ ਵਿਕਦਾ ਜੀ।
हाँ जी,
ਆ ਲਓ,
तो भाई आज मतलब फायदे में देना पड़ेगा ये भी,
ਫਾਇਦੇ ਹੀ ਦੇਣੇ ਆ ਵੀਰ ਜੀ। ਆ ਲਓ, ਬਾਈ ਸੌ ਪਚਾਨਵੇਂ ਰੁਪਏ।
मतलब सिर्फ और सिर्फ to to nine five की रेंज है।
sir colour check ਕਰ ਲਓ, ਪੰਜ ਪੰਜ ਹਜ਼ਾਰ ਦੀ ਰੇਂਜ ਸੇਲ ਹੁੰਦੇ ਆ, ਆਪਾਂ ਨੇ ਲਾ ਕੇ ਦੇਣਾ ਬਾਈ ਸੌ ਪਚਾਨਵੇਂ।
देखिए बाईस सौ पंचानवे ओनली। ये देखिए,
ਆ ਲਓ, ਚੈੱਕ ਕਰੋ ਜੀ। ਆ ਲਓ ਗਲਾਸ ਗਲਾਸ ਔਰਗੰਜਾ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਸਾਰਾ ਬਾਜੂ ਵਰਕ।
हाँ जी, ये देखिए वैसे कितनी बढ़िया आइटम है।
ਆ ਲਓ, ਬਹੁਤ ਪਿਆਰੀਆਂ ਬਣੀਆਂ ਡਿਜ਼ਾਈਨਿੰਗ।
हाँ जी,
ਕਲਰ ਦਿਖਾ ਬੇਟੇ ਤੇ ਆ ਚੱਕੋ ਵੀਰ ਜੀ, ਪੰਜ ਪੰਜ ਛੇ ਛੇ ਹਜ਼ਾਰ ਦੀ ਰੇਂਜ ਸੇਲ ਹੁੰਦੇ ਆ ਵੀ ਸਾਰੇ।
ये देखिए मतलब बहुत बढ़िया रेट है।
ਆ ਆ ਚੈੱਕ ਕਰੋ ਜੀ, ਉਨੱਤੀ ਸੌ ਪੰਜਾਹ ਰੁਪਏ।
हाँ जी, उनतीस सौ पचास रुपये ओनली।
ਸਰ ਬਹੁਤ ਵੈਰਾਈਟੀ ਆ, ਵੈਰਾਈਟੀ ਵਾਧੂ।
मतलब ये देखिए रेट, मैं कहता हूँ जी ये आइटम ही बहुत है अभी तो।
ਆ ਦੇਖੋ ਜੀ, ਮਾਡਲ ਵਾਲੇ ਪੀਸ ਸੇਮ ਪਿਓਰ ਕਰੇਪ ਦੇ ਉੱਤੇ
हाँ जी हाँ जी, तो चेक कीजिए आइटम है,
ਚੈੱਕ ਕਰੋ। ਆ ਲਓ, ਪੂਰਾ ਫਰੰਟ ਬਾਜੂ ਦੇਖੀ ਪੁੱਤ, ਸੇਮ ਮਾਡਲ ਵਾਲਾ ਪੀਸ।
बाजू भी प्रॉपर।
ਆ ਲਓ, ਪਿਓਰ ਕਰੇਪ ਜੀ, ਪਿਓਰ ਕਰੇਪ ਨਾ ਹੋਇਆ ਲੱਖ ਰੁਪਇਆ ਨਾ ਆਵੇ।
ये देखिए मतलब फुल हैवी आर्टिकल है जी, चेक कीजिए प्योर क्रेप के ऊपर आइटम है, बाजू पहुंचा दोनों।
ਫਰੰਟ ਬਾਜੂ ਸਾਰੇ ਹੈਵੀ ਸੇਮ ਮਾਡਲ ਵਾਲੇ ਪੀਸ, ਦੁਪੱਟੇ ਮਿਲਨੇ ਆ ਜੀ ਪਿਓਰ ਚਨੌਨ ਦੇ।
हाँ जी, तो ये भी आगे बस चार हजार वाला पीस आ गया जी ये भी।
ਚੈੱਕ ਕਰੋ ਜੀ ਕਲਰ ਚਾਰਟ, ਕੁਆਂਟੀਟੀ ਬਹੁਤ ਆ।
हाँ जी, दुपट्टा चेक कीजिए प्रॉपर।
ਆ ਲਓ ਜੀ,
सर रेट क्या दे रहे हैं इसका?
ਸਰ ਸੂਟ ਲਾ ਕੇ ਦੇਣਾ ਤੇਈ ਸੌ ਪਚਾਨਵੇਂ ਦਾ ਪਿਓਰ ਕਰੇਪ ਦਾ।
मतलब तेईस सौ पंचानवे में वो भी है, देख लीजिए कितने हैवी हैवी आर्टिकल्स हैं।
ਵੈਰਾਈਟੀਆਂ ਬਹੁਤ ਆ, ਦੇਖੋ ਬੜੀ ਕੁਆਂਟੀਟੀ ਆ। ਲਓ ਖੀਨ ਖਾਬ
ये देखिए ये ये भी आइटम आपको ऐसे ऐसे रेटों में मिल जाएगी ये वाली भी।
ਪਿੱਛੇ ਕਿੱਥੇ ਲਾ ਦੇ।
ये देखिए, हाँ जी,
ਆ ਲਓ ਜੀ, ਪਿਓਰ ਖੀਨ ਖਾਬ ਦੇਖੋ ਜੀ, ਪਿਓਰ ਲਖਨਵੀ ਕੰਮ ਚੈੱਕ ਕਰਾਓ ਜੀ। ਆ ਲਓ
प्योर लखनवी वर्क के ऊपर, ये देखिए क्या बात है सर।
ਬਾਜੂ ਫਰੰਟ ਦੁਪੱਟਾ ਦੇਖੋ ਜੀ, ਕਿਆ ਸ਼ਾਨਦਾਰ ਆ।
हाँ जी, ये चेक कीजिए।
ਇਹ ਸਿਰਫ ਤੁਹਾਡੇ ਮੂਹਰੇ ਸੈਂਪਲ ਖੋਲੇ ਆ ਜੀ, ਜ਼ਿਆਦਾ ਵੈਰਾਈਟੀ ਦੇਖਣ ਵਾਸਤੇ ਫਟਾਫਟ ਆ ਜਾਓ ਐਸਕੇ ਟੈਕਸਟਾਈਲ ਮੋਰਿੰਡਾ ਤੇ। ਆ ਲਓ ਪਿਓਰ ਖੀਨ ਖਾਬ ਦਾ ਸੂਟ
और वैसे ऐसी आइटमें कैसी लगी आपने कमेंट जरूर करना है, और रेट कैसे लगे।
ਚੈੱਕ ਕਰਾਓ ਜੀ, ਬੱਤੀ ਸੌ ਪੰਜਾਹ ਰੁਪਏ।
हाँ जी।
ਉਹਨੇ ਵੀਡੀਓ ਕਰ ਦੋ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਣਾ ਕਿੱਥੇ ਆ? S K textile Morinda, main Ludhiana highway, opposite royal palace.